ਵੀਡੀਓ ਬਣਾਓ, ਵੀਡੀਓ ਬਣਾਓ। ਇੱਥੇ ਆਓ ਤੂੰ, ਇੱਥੇ ਆਓ ਜੀ, ਇੱਥੇ ਆਓ, ਤੁਸੀਂ ਆਓ। ਤੁਹਾਨੂੰ ਗਲਤ ਨਹੀਂ ਕੋਈ, ਅਸੀਂ ਵੀ ਆਪਣਾ ਨਾ, ਅਸੀਂ ਵੀ ਸਰਕਾਰ ਦਾ ਕਰਨਾ।
ਯਾਰ ਇੱਧਰ ਆ ਜਾ ਤੂੰ, ਚੱਲ ਖੱਚ ਕੇ ਲਾਉਣਾ ਹੈ, ਫੇਰ ਕੁੱਤੇ ਖਾਣੀ ਹੋਰ
ਆ ਜਾਓ, ਹੁਣ 2 ਮਿੰਟ ਚੁੱਪ ਕਰ, 2 ਮਿੰਟ ਚੁੱਪ ਕਰ ਜੀ, ਪਹਿਲਾਂ ਵੀਡੀਓ ਬਣਾਉਣੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਕੋਟ ਕਲਾਂ ਵਿੱਚ ਖੜੇ ਆ। ਇੱਥੇ ਸਰਕਾਰ ਜਿਹੜੀ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਦੀ ਸਕੀਮ ਲਿਆਂਦੀ ਆ, ਪਹਿਲੀ ਗੱਲ ਤਾਂ ਜੇ ਕੋਈ ਸਰਵੇ ਕਰਨਾ ਦਿਨੇ ਕੀਤਾ ਜਾਵੇ। ਇਹ ਦੋ ਬੰਦੇ ਆਪ ਦੇ ਆਗੂ ਆਏ, ਸਾਡੇ ਸਰਪੰਚ ਸਾਹਿਬ ਨੂੰ ਆ ਕੇ ਕਹਿੰਦੇ ਵੀ ਅਸੀਂ ਸਰਵੇ ਕਰਨ ਆਏ ਆ। ਇਹ ਰਾਤ ਨੂੰ ਸਰਵੇ ਕਰਨ ਦਾ ਕੋਈ ਮਤਲਬ ਨਹੀਂ। ਬਾਕੀ ਅਸੀਂ ਸਾਰੇ ਵਿਰੋਧ ਆ, ਜਿਹੜੀ ਪਾਲਿਸੀਆਂ ਪਿੰਡ ਵਿੱਚ ਵੰਡ ਰਹੇ ਆ, ਇਹਨਾਂ ਨੇ ਪੰਫਲੇਟ ਬਣਾਏ ਆ, ਅਸੀਂ ਵਿਰੋਧ ਕਰਕੇ ਲੂਰ ਹੈ ਔਰ ਬੇਨਤੀ ਕਰਦੇ ਆ ਵੀ ਸਾਨੂੰ ਸਰਵੇ ਦੀ ਲੋੜ ਨਹੀਂ। ਅਸੀਂ ਪਿੰਡਾਂ ਦੇ ਵਿੱਚ ਡਟ ਕੇ ਵਿਰੋਧ ਆ। ਜਿਹੜਾ ਵੀ ਅੱਜ ਤੋਂ ਬਾਅਦ ਵਿੱਚ ਆਇਆ, ਉਹ ਆਪਣਾ ਜਾਨੀ ਮਾਲ ਦਾ ਆਪ ਨੁਕਸਾਨ ਕਰਾਊਗਾ ਕਿਸੇ ਦਾ। ਫੇਰ ਕੱਲ੍ਹ ਨੂੰ ਇਹ ਨਾ ਕਹਿਣ ਵੀ ਕਿਸਾਨ ਭੜਕੇ ਆ। ਸਾਰਿਆਂ ਨੂੰ ਬੇਨਤੀ ਆ ਜੀ। ਹਾਂਜੀ।
ਐਕਟ ਰੱਦ ਕੀਤਾ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲਿੰਗ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਦੇ ਕੌਲੀ ਚੱਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੱਗ ਜਾਣੀ ਏਦਾਂ ਸਾਰੇ ਰਾਤ ਦੇ ਉੱਤੇ। ਬੁਲਾ ਲਾ ਵੀ ਉਹ ਕਿਹੜਾ ਅਸੀਂ ਡਰਦੇ ਆ। ਬੁਲਾ
ਆਹ ਬੰਦੇ ਆਈ ਜਿਹੜੇ ਸਰਵੇ ਕਰਨ ਲੱਗ ਗਿਆ, ਹੋ ਜਰਾ ਤੁਸੀਂ ਦੱਸੋ ਵੀ ਗੱਲ।
ਡਾਕਟਰ ਰਿਸਪੌਂਸਿਬਲ ਬੰਦੇ ਆਪਾਂ ਸ਼ਹਿਰ ਦੇ, ਕੀ ਕਰਦੇ ਤੁਸੀਂ?
ਭਾਈ ਬਹੁਤ ਵਧੀਆ ਕੰਮ ਕਰ ਰਹੇ ਆ।
ਭੈਣ ਤੇ ਸਾਨੂੰ ਕੋਠੀਆਂ 'ਚ ਦਿਖਾ ਕੇ ਫੁੱਦੂ ਬਣਾਉਣਾ ਆ ਗਿਆ ਰਾਤ ਨੂੰ।
ਤੇ ਫੇਰ ਇਹਨੂੰ ਇਹ ਤਾਂ ਕੀ ਹੋਰ ਕਿਹਨੇ ਬਣਾਇਆ? ਤੇਰੀ ਕੋਠੀ ਤੋਂ ਤੈਨੂੰ ਸਵੇਰੇ ਬਾਹਰ ਕਰ ਲਈ, ਕਿੰਨਾ ਕੰਮ ਆ।
ਅਰੇ ਆ ਤੂੰ ਦਿਖਾ ਕੀ ਦਿਖਾ ਲਿਆ ਆ ਫਲੈਟ ਦਿਖਾ ਕੇ ਸਾਨੂੰ ਫੁੱਦੂ ਬਣਾਉਣਾ ਆ ਗਿਆ।
ਦੋ ਦੋ ਕਨਾਲਾਂ ਦੇ ਕੋਠੀਆਂ ਇੱਥੇ।
ਉਹ ਕਰੋੜ ਕਰੋੜ ਦਾ ਸਮਾਨ ਸਾਡੇ ਖੇਤਾਂ ਦੇ ਵਿੱਚ ਖੜਾ, ਕਿਹੜੇ ਖੂਹ ਸਿੱਟਾਂਗੇ ਉਹ?
ਆ ਭਗਵੰਤ ਮਾਨ ਨੂੰ ਸਮਝ ਲੈਣਾ ਚਾਹੀਦਾ ਵੀ ਪਿੰਡਾਂ ਵਿੱਚ ਕਿੰਨਾ ਵਿਰੋਧ ਹੈ ਜੀ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਲੈਂਡ ਪੂਲਿੰਗ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਠੀਕ ਹੈ ਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹ ਤੁਹਾਡਾ ਮੈਸੇਜ ਵੈਸੇ ਹੀ ਪਹੁੰਚ ਜਾਣਾ ਹੁਣ ਅਗਾਂਹ।
ਬੰਦ ਕਰ ਦਿਓ ਭਾਜੀ ਮੁੰਡੇ, ਗੁਰਦੁਆਰੇ ਪਰੇ ਕਰਦੀ ਭਾਜੀ ਮੁੰਡਿਆਂ ਨੂੰ।
ਕੋਈ ਨਹੀਂ,
ਲੱਗ ਜਾਂਦੇ ਆ ਭਾਜੀ।
Doctor Sanjeev, phone number 99153 99153 909
ਤੁਹਾਡਾ ਰੈਜ਼ੀਡੈਂਸ ਕਿੱਥੇ ਹੈ?
ਅਸ਼ੋਕ ਵਿਹਾਰ ਨੀਅਰ ਬਿਰਲਾ ਪਲਾਂਟ ਜੀ।
ਹਾਂਜੀ, ਮੈਂ ਪਲਾਂਟ ਉਸ ਸਾਈਡ ਤੇ ਹੀ ਆ। ਆਹੋ। ਤੁਸੀਂ ਇਸ ਟਾਈਮ ਜਿਹੜਾ ਰਾਤ ਆਏ ਆ, ਤੁਸੀਂ ਆ ਸਮਝਦਾਰ ਆ, ਸਾਡੀ ਉਮਰ ਨਾਲ ਤੁਹਾਡੀ ਬਰਾਬਰ ਦੀ ਹੋਊਗੀ ਵੀ ਹਨੇਰੇ ਇਸ ਟਾਈਮ ਜੇ ਦਿਨੇ ਆਉਂਦੇ ਤਾਂ ਚੰਗੀ ਗੱਲ ਨਹੀਂ ਸੀਗੀ?
ਸਰ, ਦਿਨੇ ਆਉਣਾ ਸੀ।
ਇੱਕ ਮਿੰਟ।
ਮੈਂ ਜਵਾਬ ਦਿੰਦਾ।
ਇਸ ਟਾਈਮ ਕੋਈ ਨੇ ਖਾਧੀ ਪੀਤੀ ਜਾਂ ਕੁਝ ਵੀ ਹੁੰਦਾ ਵਾ, ਕੋਈ ਵੀ ਗੱਲ ਹੁੰਦੀ, ਜਿਹੜੀ ਇਸ ਟਾਈਮ ਕਿਹਾ ਸਰਪੰਚ ਸਾਹਿਬ?
ਸਰਪੰਚ ਸਾਹਿਬ ਨੇ ਕਿਹਾ, ਆ ਜਾਓ। ਜਦੋਂ ਸਰਪੰਚ ਸਾਹਿਬ ਨੇ ਕਿਹਾ, ਮੈਂ ਤਾਂ ਇਹਨਾਂ ਦੇ ਫੋਨ ਆਏ ਮੈਨੂੰ, ਮੈਂ ਤਾਂ ਆਇਆ।
ਹੁਣ ਇੱਕ ਮਿੰਟ ਰੁਕ, ਇੱਕ ਮਿੰਟ। ਭੈਣ ਜੀ ਨਾਲ ਗੱਲ ਹੋਈ ਕਿ ਤੁਹਾਡੇ ਨਾਲ?
ਇਹਨਾਂ ਨਾਲ ਹੋਈ।